ਬਠਿੰਡਾ ਦੇ ਗੁਰੂ ਨਾਨਕਪੁਰਾ ਮੁਹੱਲਾ ਵਿੱਚ ਰਾਜ ਡੈਰੀ ਨੇ ਆਪਣੇ ਹੀ ਪਿਤਾ ਦੀ ਤੇਰ੍ਹਵੀਂ ਬਰਸੀ ਤੇ ਲਗਾਈ ਠੰਡੇ ਮਿੱਠੇ ਪਾਣੀ ਦੀ ਛਬੀਲ। ਰਾਜ ਡੈਰੀ ਦੇ ਮਾਲਕ ਰਾਜ ਕੁਮਾਰ ਨੇ ਦੱਸਿਆ ਕਿ ਅਸੀਂ ਇਹ ਅਸੀਂ ਤੇਰ੍ਹਵੀਂ ਬਰਸੀ ਤੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਹੈ ਅਤੇ ਹਰ ਬਰਸੀ ਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਆਓ ਦੇਖਦੇ ਹਾਂ ਅਸ਼ੋਕ ਬਾਂਸਲ ਦੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਾਜ ਕੁਮਾਰ ਬਾਂਸਲ ਹੈ, ਰਾਜ ਡੇਅਰੀ ਵਾਲਾ ਮੈਂ। ਅੱਜ ਮੇਰੇ ਫਾਦਰ ਸਾਹਿਬ ਦੀ ਦੇਸਰਾਜ ਸਿੰਘ ਜੀ ਦੀ ਬਰਸੀ ਸੀ ਚੌਦ੍ਹਵੀਂ। ਉਹਨਾਂ ਦੀ ਬਰਸੀ ਦੇ ਵਿੱਚ ਬਸ ਗੁਰੂ ਕਿਰਪਾ ਨਾਲ ਮਿੱਠੇ ਪਾਣੀ ਦੀ ਸੇਵਾ ਲਾਈ ਹੈ। ਚਲੋ ਗਰਮੀ ਬਹੁਤ ਹੈਗੀ, ਮਿੱਠੇ ਪਾਣੀ ਸੇਵਾ ਲਾਈ ਜਾ, ਚਲੋ ਸੰਗਤ ਨਾਲ ਜਾਂ ਪੀਂਦੀ ਹੈ, ਹੌਲੀ ਖੁਸ਼ ਹੁੰਦੀ ਚੱਲ ਪਾਣੀ ਪੀ ਕੇ ਜੀ।
ਹਾਂਜੀ।
ਬਸ ਤਹਿ ਦਿਲੋਂ ਖੁਸ਼ੀ ਹੈ, ਬਸ ਇਹੀ ਸਾਨੂੰ ਕਹਿਣਾ ਜੀ।
ਕਿਹੜਾ ਏਰੀਆ ਜੀ ਇਹ?
ਆਪਣਾ ਗੁਰੂ ਨਾਨਕਪੁਰਾ ਮੁਹੱਲਾ ਜੀ।
ਠੀਕ ਹੈ ਜੀ। ਇਹ ਆਏ ਸਾਲ ਲਗਾਉਂਦੇ ਹੋ ਤੁਸੀਂ ਛਬੀਲ ਜਾਂ ਐਤਕੀ ਲਗਾਈ ਹੈ?
ਜਿਵੇਂ ਗੁਰੂ ਕਿਰਪਾ ਹੋ ਜਾਈ, ਹਰ ਸਾਲ ਹੀ ਕੁਛ ਨਾ ਕੁਛ ਲਗਾ ਲਈਦਾ ਹੈਗਾ। ਜਿਵੇਂ ਗੁਰੂ ਕਿਰਪਾ ਬਸ ਉਵੇਂ ਕੁਛ ਕਰ ਲਈਦਾ ਹੈਗਾ।
ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਸੀ ਜੀ?
ਉਹਨਾਂ ਦਾ ਦੇਸ ਸਿੰਘ ਖਾਲਸਾ ਜੀ।
ਮੇਰਾ ਨਾਮ ਸੋਨੂ ਸਿੰਘ ਜੀ।
ਹਾਂਜੀ, ਇਹ ਛਬੀਲ ਲਗਾਈ ਹੈ, ਕਿਸ ਉਹਦੇ ਚ ਲਗਾਈ ਹੈ?
ਸਾਡੇ ਪਿਤਾ ਜੀ ਦੀ ਬਰਸੀ ਹੈ ਜੀ ਚੌਦ੍ਹਵੀਂ, ਉਹਨਾਂ ਦੀ ਮਿੱਠੀ ਯਾਦ ਵਿੱਚ ਅਸੀਂ ਮਿੱਠੇ ਜਲ ਦਾ ਲੰਗਰ ਲਾਇਆ ਜੀ।
ਠੀਕ ਹੈ।
ਤੇ ਅਸੀਂ ਹਰ ਸਾਲ ਉਪਰਾਲਾ ਕਰਦੇ ਵੀ ਕੁਛ ਨਾ ਕੁਛ ਅਸੀਂ ਨਵਾਂ ਕਰੀਏ।
ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਜੀ?
ਦੇਸ ਸਿੰਘ ਖਾਲਸਾ ਜੀ।
ਇਹ ਕਿਹੜਾ ਏਰੀਆ ਜੀ?
ਇਹ ਗੁਰੂ ਨਾਨਕਪੁਰਾ ਮੁਹੱਲਾ ਹੈ ਜੀ।
ਠੀਕ ਹੈ ਜੀ।